ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਅੱਜ ਆਪਾਂ ਗੱਲ ਕਰਾਂਗੇ ਝੋਨੇ ਦੇ ਵਿੱਚ ਸੀਥ ਬਲਾਈਟ ਦੀ। ਚਾਹੇ ਤੁਹਾਡਾ ਝੋਨਾ ਪਲਮਨ ਵੈਰਾਈਟੀ ਨਾਲ ਸੰਬੰਧਿਤ ਆ, ਚਾਹੇ ਹਾਈਬ੍ਰਿਡ ਨਾਲ ਸੰਬੰਧਿਤ ਆ, ਤੇ ਚਾਹੇ ਤੁਸੀਂ ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਬਾਸਮਤੀ ਦੀਆਂ ਵੈਰਾਈਟੀਆਂ ਲਾਈਆਂ। ਜਿਸ ਖੇਤ ਦੇ ਕੰਢੇ ਤੇ ਮੈਂ ਖਲੋਤਾ ਹਾਂ, ਉਹ ਖੇਤ ਤਕਰੀਬਨ ਨਸਾਰੇ ਲਈ ਤਿਆਰ ਆ, ਗੋਭ ਪੂਰੀ ਭਰੀ ਆ ਤੇ ਇਹਨੇ ਹਫ਼ਤੇ ਦੇ ਵਿੱਚ ਵਿੱਚ ਨਿਸਰਨਾ ਸ਼ੁਰੂ ਹੋ ਜਾਣਾ। ਹਾਲੇ ਇਹਨੇ ਹਫ਼ਤਾ ਲੈ ਲੈਣਾ। ਕੁਝ ਬੂਟੇ ਬਿਲਕੁਲ ਤਿਆਰ ਆ ਨਸਾਰੇ ਲਈ, ਉਹ ਹੋ ਸਕਦਾ ਚੌਥੇ ਪੰਜਵੇਂ ਦਿਨ ਨੂੰ ਵੀ ਮੁੰਜਰਾਂ ਬਾਹਰ ਕੱਢ ਲੈਣ। ਸੋ ਇਸ ਸਟੇਜ ਤੇ ਕਿਸਾਨ ਭਰਾਵਾਂ ਦਾ ਪਹਿਲਾ ਸਵਾਲ ਹੁੰਦਾ ਵੀ ਅਸੀਂ ਸਪਰੇਅ ਕਰੀਏ ਕਿ ਸਪਰੇਅ ਨਾ ਕਰੀਏ। ਕਿਸਾਨ ਦੋਸਤੋ, ਮੌਸਮ ਦੇ ਹਾਲਾਤ ਅਨੁਸਾਰ ਸੀਥ ਬਲਾਈਟ, ਮੈਂ ਪਿਛਲੀ ਜਿਹੜੀ ਤੁਹਾਨੂੰ ਸੁੰਡੀਆਂ ਵਾਲੀ ਵੀਡੀਓ ਦੱਸੀ ਸੀ ਝੋਨੇ ਦੇ ਵਿੱਚ ਸੁੰਡੀ ਮਾਰਨ ਲਈ, ਉਹਦੇ ਵਿੱਚ ਤੁਹਾਨੂੰ ਮੈਂ ਸੀਥ ਬਲਾਈਟ ਵਿਖਾਤੀ ਸੀ ਵੀ ਸੀਥ ਬਲਾਈਟ ਆਈ ਹੈ। ਤੁਸੀਂ ਆਪਣੇ ਖੇਤਾਂ ਦਾ ਜਾ ਕੇ ਨਿਰੀਖਣ ਕਰੋ, ਝੋਨੇ ਦੇ ਵਿੱਚ ਵੱਟ ਤੋਂ ਬਹਿ ਕੇ ਜਾਂ ਅੱਧੀ ਕਰਮ ਝੋਨੇ ਦੇ ਵਿੱਚ ਜਾ ਕੇ ਝੋਨੇ ਦੇ ਮੋਢਾਂ ਨੂੰ ਫੋਲੋ, ਤਣੇ ਨੂੰ ਫੋਲੋ। ਜੇ ਤੇ ਤੁਹਾਨੂੰ ਗਲਿਆ ਗਲਿਆ ਨਜ਼ਰ ਆਉਂਦਾ, ਵੈਸੇ ਅਸੀਂ ਸੀਥ ਬਲਾਈਟ ਦੇ ਲੱਛਣ ਵੀਡੀਓ ਦੇ ਵਿੱਚ ਵਿਖਾ ਦਿਆਂਗੇ। ਹੁਣ ਮਸਲਾ ਵੀ ਆਪਾਂ ਇਹਦੀ ਸੀਥ ਬਲਾਈਟ ਦੀ ਰੋਕਥਾਮ ਕਿਵੇਂ ਕਰ ਸਕਦੇ ਹਾਂ। ਸਸਤੇ ਤੋਂ ਮਹਿੰਗੀਆਂ ਮਾਰਕੀਟ ਦੇ ਵਿੱਚ ਬਹੁਤ ਦਵਾਈਆਂ ਨੇ। ਅੱਜ ਦੀ ਤਰੀਕ 'ਚ ਵੀ ਸਭ ਨੂੰ ਸਸਤਾ ਟੈਕਨੀਕਲ ਹੈਕਸਾਕੋਨਾਜ਼ੋਲ ਆਉਂਦਾ ਹੈ ਟਾਟਾ ਕੰਟਾਫ ਪਲੱਸ ਦੇ ਨਾਂ ਤੇ, ਹੈਕਸਾਕੋਨਾਜ਼ੋਲ ਹੀ ਆਉਂਦਾ ਟਾਟਾ ਐਪਿਕ ਦੇ ਨਾਂ ਤੇ। ਇੱਕ ਐਸਸੀ ਹੈ ਤੇ ਇੱਕ ਡਬਲ ਯੂ ਡੀ ਜੀ ਹੈ। ਦੋਵਾਂ ਫਾਰਮੂਲੇਸ਼ਨ 'ਚ ਈਸੀ ਵੀ ਆਉਂਦਾ, ਤਿੰਨੇ ਆਉਂਦਾ। ਤੁਸੀਂ ਤਿੰਨਾਂ ਦੇ ਵਿੱਚੋਂ ਕੋਈ ਇੱਕ ਮਿਲ ਜੇ, ਇੱਕ ਲੀਟਰ ਤਿੰਨਾਂ ਕਿੱਲਿਆਂ ਦੇ ਵਿੱਚ ਜਾਂ ਪੈਂਤੀ ਤੋਂ ਚਾਲੀ ਗ੍ਰਾਮ ਐਪਿਕ ਹੈਕਸਾਕੋਨਾਜ਼ੋਲ ਹੀ ਇੱਕ ਕਿੱਲੇ ਦੇ ਵਿੱਚ ਡੇਢ ਸੌ ਲੀਟਰ ਪਾਣੀ ਲਾ ਕੇ ਸੀਥ ਬਲਾਈਟ ਦੇ ਖਾਤਮੇ ਲਈ ਕਰ ਸਕਦੇ। ਬੜੀ ਸਸਤੀ ਦਵਾਈ ਹੈ। ਦੂਸਰਾ ਟੈਕਨੀਕਲ ਤੁਸੀਂ ਸੀਥ ਬਲਾਈਟ ਨੂੰ ਰੋਕਣ ਲਈ ਪ੍ਰੋਪੀਕੋਨਾਜ਼ੋਲ ਵੀ ਕਰ ਸਕਦੇ ਜੇ, ਜਿਹਨੂੰ ਆਪਾਂ ਟਿਲਟ ਦੇ ਨਾਂ ਨਾਲ ਜਾਣਦੇ ਹਾਂ, ਅਡਾਮਾ ਦਾ ਬੰਪਰ ਦੇ ਨਾਂ ਨਾਲ ਜਾਣਦੇ ਹਾਂ। ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਨਾਵਾਂ ਤੇ ਆਉਂਦੇ ਆ। ਪ੍ਰੋਪੀਕੋਨਾਜ਼ੋਲ ਵੀ ਸੀਥ ਬਲਾਈਟ ਨੂੰ ਢਾਈ ਸੌ ਐਮ ਐਲ ਦੀ ਡੋਜ਼ ਤੇ ਰੋਕ ਲੈਂਦੀ ਹੈ। ਉਸ ਤੋਂ ਬਾਅਦ ਚ ਟੈਬੂਕੋਨਾਜ਼ੋਲ ਆਉਂਦਾ ਹੈ। ਟੈਬੂਕੋਨਾਜ਼ੋਲ ਦੀਆਂ ਤਿੰਨ ਜਨਰੇਸ਼ਨਾਂ ਤੁਹਾਨੂੰ ਮਾਰਕੀਟ ਚੋਂ ਮਿਲਣਗੀਆਂ, ਤਿੰਨ ਈਸੀ, ਐਸਸੀ ਤੇ ਡਬਲਯੂ ਡਬਲਯੂ ਡੀ ਜੀ, ਤਿੰਨ ਫਾਰਮੂਲੇਸ਼ਨਾਂ। ਈਸੀ ਤੇ ਐਸਸੀ ਦੀ ਇੱਕ ਪਾਈਆ ਡੋਜ਼ ਰਹਿਣੀ ਆ ਤੇ ਡਬਲਯੂ ਡੀ ਜੀ ਦੀ ਦੋ ਸੌ ਗ੍ਰਾਮ ਤੋਂ ਪਾਈਆ ਰਹਿਣੀ ਆ। ਜੇ ਤੁਹਾਡਾ ਝੋਨਾ ਬਹੁਤ ਭਾਰਾ ਵਾ ਤਾਂ ਤੁਸੀਂ ਪਾਈਆ ਪਾ ਸਕਦੇ, ਜਾਂ ਨਾਰਮਲ ਹਾਲਾਤ 'ਚ ਆ ਤੇ ਦੋ ਸੌ ਗ੍ਰਾਮ ਵੀ ਪਾ ਸਕਦੇ ਜੇ। ਇਹ ਟੈਕਨੀਕਲ ਵੀ ਤੁਹਾਡੇ ਖੇਤ ਦੇ ਵਿੱਚੋਂ ਸੀਥ ਬਲਾਈਟ ਨੂੰ ਖਤਮ ਕਰ ਸਕਦੇ ਆ। ਹੈਗਜ਼ਾ ਕਪਤਾਨ ਦਾ, ਹੈਗਜ਼ਾ ਜ਼ਨੇਬ ਦਾ ਕੰਬੀਨੇਸ਼ਨ ਵੀ ਆਉਂਦਾ, ਹੈਗਜ਼ਾ ਵੈਲਡਾ ਦਾ ਕੰਬੀਨੇਸ਼ਨ ਵੀ ਆਉਂਦਾ, ਉਹ ਵੀ ਤੁਸੀਂ ਟਰਾਈ ਕਰ ਸਕਦੇ। ਸਸਤੇ ਕੰਬੀਨੇਸ਼ਨ ਆ, ਵਧੀਆ ਨਤੀਜੇ ਦਿੰਦੇ ਆ। ਹੁਣ ਆਪਾਂ ਕੰਬੀਨੇਸ਼ਨ ਚ ਆ ਜਾਈਏ ਕਿਸਾਨ ਭਰਾਓ, ਤੇ ਅਜੋਕਸੀ ਟੈਬੂ ਦਾ ਕੰਬੀਨੇਸ਼ਨ ਵੀ ਆਉਂਦਾ, ਪ੍ਰੋਪੀਕੋਨਾਜ਼ੋਲ ਤੇ ਅਜੋਕਸੀ ਦਾ ਕੰਬੀਨੇਸ਼ਨ ਵੀ ਆਉਂਦਾ। ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਨਾਵਾਂ ਤੇ ਤੁਹਾਨੂੰ ਇਹ ਪ੍ਰੋਡਕਟ ਮਿਲ ਸਕਦੇ ਆ। ਦੇਖੋ, ਅਜੋਕਸੀ ਟੈਬੂ ਤੇ ਅਜੋਕਸੀ ਪ੍ਰੋਪੀਜੋਕਸੀ ਦਾ ਕੰਬੀਨੇਸ਼ਨ ਆ ਜਿਹੜਾ, ਉਹਦੇ ਵਿੱਚ ਕਿਸੇ ਕੰਪਨੀ ਦੀ ਕੋਈ ਡੋਜ਼ ਆ, ਕਿਸੇ ਦੀ ਕੋਈ ਡੋਜ਼ ਆ, ਥੋੜਾ ਫਰਕ ਹੈ, ਪਰ ਇਹਦੀ ਮੈਂ ਸਟੈਂਡਰਡ ਡੋਜ਼ ਸਮਝਦਾ ਵੀ ਜਿਹੜੀ ਟੈਬੂਕੋਨਾਜ਼ੋਲ ਤੇ ਅਜੋਕਸੀਸਟ੍ਰੋਬਨ ਹੈ, ਉਹਦਾ ਤਿੰਨ ਸੌ ਤੀਹ ਐਮ ਐਲ ਇੱਕ ਏਕੜ ਦੇ ਵਿੱਚ ਮੋਲੀਕਿਊਲ ਜਾਣਾ ਚਾਹੀਦਾ ਡੇਢ ਸੌ ਲੀਟਰ ਪਾਣੀ 'ਚ, ਜੇ ਤੁਸੀਂ ਚੰਗੇ ਤਰੀਕੇ ਦੇ ਨਾਲ ਆਪਣੇ ਖੇਤ ਦੇ ਵਿੱਚੋਂ ਸੀਥ ਬਲਾਈਟ ਦਾ ਖਾਤਮਾ ਕਰਨਾ ਚਾਹੁੰਦੇ ਜੇ। ਇਸ ਤੋਂ ਬਾਅਦ 'ਚ ਡਾਈਫਨਕੋਨਾਜ਼ੋਲ ਤੇ ਅਯੋਕਸੀਸਟ੍ਰੋਬਨ ਆ ਜਾਂਦਾ ਹੈ। ਟੈਕਨੀਕਲ ਬਹੁਤ ਆ, ਮੈਂ ਲਿਖ ਕੇ ਵੀ ਲਿਆਇਆ ਸੀ, ਜਿਹਨੂੰ ਆਪਾਂ ਐਮੀ ਸਟਾਰ ਟੌਪ ਕਹਿ ਦਿੰਨੇ ਆ। ਉੱਤਮ ਦਾ ਅਜ਼ੋਲ ਦੇ ਨਾਂ ਤੇ ਤੁਹਾਨੂੰ ਮਾਰਕੀਟ 'ਚ ਮਿਲ ਜੇਗਾ, ਧਾਨੁਕਾ ਦਾ, ਭਾਰਤ ਦਾ, ਟਾਟਾ ਰੈਲੀਜ਼ ਦਾ, ਹਾਰਡਵੇ ਦੇ ਨਾਂ ਤੇ ਸ਼ਾਇਦ, ਮਤਲਬ ਹਰੇਕ ਕੰਪਨੀ ਕੋਲ ਡਾਈਫਨਕੋਨਾਜ਼ੋਲ ਤੇ ਯੋਕਸੀਸਟ੍ਰੋਬਨ ਦਾ ਕੰਬੀਨੇਸ਼ਨ ਵੀ ਹੈਗਾ ਤੇ ਮਾਰਕੀਟ ਦੇ ਵਿੱਚ ਤੁਸੀਂ ਇਹਨਾਂ ਨੂੰ ਲੈ ਕੇ ਆਪਣੇ ਖੇਤਾਂ 'ਚ ਪਾ ਸਕਦੇ ਜੇ। ਇਹ ਸਾਰੇ ਹੀ ਟੈਕਨੀਕਲ ਜਿਹੜੇ ਮੈਂ ਤੁਹਾਨੂੰ ਦੱਸੇ ਆ, ਪਿਛਲੇ ਸਾਲਾਂ ਨਾਲੋਂ ਸਸਤੇ ਹੋਏ ਜੇ, ਉਸ ਹਿਸਾਬ ਨਾਲ ਰੇਟ ਦਾ ਤੋੜ ਮਰੋੜ ਕਰ ਲਿਓ। ਅੱਗੇ ਟਾਟਾ ਰੈਲੀਜ਼ ਦਾ ਇੱਕ ਪ੍ਰੋਡਕਟ ਆ ਜਾਂਦਾ ਟਾਟਾ ਇਆਨ ਦੇ ਨਾਂ ਤੇ, ਕ੍ਰੋਕਸੀਮਥਾਈਲ ਤੇ ਹੈਗਜ਼ਾਕੋਨਾਜ਼ੋਲ ਦਾ ਕੰਬੀਨੇਸ਼ਨ ਹੈ, ਬਹੁਤ ਵਧੀਆ ਕੰਮ ਕਰਦਾ। ਇੱਕ ਸੌ ਸੱਠ ਗ੍ਰਾਮ ਤੋਂ ਦੋ ਸੌ ਗ੍ਰਾਮ ਦੀ ਡੋਜ਼ ਤੁਸੀਂ ਆਪਣੇ ਖੇਤ ਦੇ ਵਿੱਚ ਪਾਉਣੀ ਆ ਡੇਢ ਸੌ ਲੀਟਰ ਪਾਣੀ ਲਾ ਕੇ। ਉਹ ਵੀ ਤੁਹਾਡੇ ਖੇਤ ਦੇ ਵਿੱਚੋਂ ਘੱਟ ਤੋਂ ਘੱਟ ਵੀਹ ਦਿਨ ਜਿੱਥੇ ਪਿਆ ਹੋਏ, ਉਸ ਖੇਤ ਦੇ ਵਿੱਚ ਦੁਬਾਰੇ ਸੀਥ ਬਲਾਈਟ ਨਹੀਂ ਆਉਂਦੀ ਤੇ ਬਲਾਸਟ ਰੋਗ ਨੂੰ ਵੀ ਖਤਮ ਕਰਦਾ ਜੇ, ਬਲਾਸਟ ਰੋਗ ਨੂੰ ਵੀ ਆਉਣ ਤੋਂ ਰੋਕਦਾ ਜੇ। ਉਸ ਤੋਂ ਅਗਾੜੀ ਆ ਜਾਂਦਾ ਟੈਬੂਕੋਨਾਜ਼ੋਲ ਤੇ ਟ੍ਰਾਈਕਲੋਸਟ੍ਰੋਬਨ, ਜਿਹਨੂੰ ਆਪਾਂ nativo ਵੀ ਕਹਿ ਦਿੰਦੇ ਆ, ਉਹ ਵੀ ਬਹੁਤ ਵਧੀਆ ਟੈਕਨੀਕਲ ਹੈ। ਉਹਨੂੰ ਤੁਸੀਂ ਐਵਰੇਜ ਡੇਢ ਸੌ ਗ੍ਰਾਮ, ਇੱਕ ਸੌ ਸੱਠ ਗ੍ਰਾਮ ਤੋਂ ਘੱਟ ਇੱਕ ਕਿੱਲੇ 'ਚ ਨਾ ਪਾਇਓ। ਕਈ ਭੈਣ ਭਰਾ ਕਹਿੰਦੇ ਅਸੀਂ ਇੱਕ ਸੌ ਪੱਚੀ ਗ੍ਰਾਮ ਪਾਉਂਦੇ ਆ, ਨਹੀਂ, ਭਾਰੇ ਝੋਨਿਆਂ ਦੇ ਵਿੱਚ ਇੱਕ ਸੌ ਪੱਚੀ ਗ੍ਰਾਮ ਕੰਮ ਨਹੀਂ ਕਰਦਾ। ਤੁਸੀਂ ਉਹਨੂੰ ਵੀ ਆਪਣੇ ਖੇਤ ਦੇ ਵਿੱਚ ਪਾ ਕੇ ਸੀਥ ਬਲਾਈਟ ਦਾ ਖਾਤਮਾ ਕਰ ਸਕਦੇ ਜੀ। ਕਿਸਾਨ ਭਰਾਓ, ਇੱਕ ਬਾਸਫ ਕੰਪਨੀ ਨੇ ਨਵਾਂ ਪ੍ਰੋਡਕਟ ਦਿੱਤਾ ਮੋਬੀਲੀਆ ਦੇ ਨਾਂ ਦਾ, ਜਿੱਦਾਂ ਅਡੈਕਸਰ ਵਗੈਰਾ ਬੰਦ ਕਰਤੀ ਸੀ, ਮੋਬੀਲੀਆ ਦਾ ਨਾਂ ਦਾ ਦੋ ਟੈਕਨੀਕਲ ਦਾ ਕੰਬੀਨੇਸ਼ਨ ਹੈ, ਨਵਾਂ ਪ੍ਰੋਡਕਟ ਦਿੱਤਾ ਹੈ। ਤੇ ਮੈਨੂੰ ਕੰਪਨੀ ਦੇ ਜਿਹੜੇ ਆਥੋਰਾਈਜ਼ EMPLOYEE ਹੈ, ਉਹ ਦੱਸ ਕੇ ਗਏ ਵੀ ਬਲ ਸਾਹਿਬ, ਇਹ ਸੀਥ ਬਲਾਈਟ ਆਉਣ ਤੋਂ ਪਹਿਲਾਂ ਪਾ ਦਈਏ ਤੇ ਘੱਟ ਤੋਂ ਘੱਟ ਅਠਾਈ ਸਤਾਈ ਦਿਨ ਤੱਕ ਦੁਬਾਰੇ ਉਸ ਖੇਤ ਦੇ ਵਿੱਚ ਸੀਥ ਬਲਾਈਟ ਨਹੀਂ ਆਉਂਦੀ। ਜੇ ਸੀਥ ਬਲਾਈਟ ਆਈ ਵੀ ਆ, ਉੱਥੇ ਵੀ ਪਾ ਦਈਏ, ਉਹ ਸੀਥ ਬਲਾਈਟ ਰੋਕ ਕੇ ਵੀ ਪੱਚੀ ਅਠਾਈ ਦਿਨ ਇਹ ਖੇਤ ਦੇ ਵਿੱਚ ਸੀਥ ਬਲਾਈਟ ਨੂੰ ਦੁਬਾਰੇ ਤੋਂ ਐਕਟਿਵ ਨਹੀਂ ਹੋਣ ਦਿੰਦਾ। ਇਸ ਨੂੰ ਵੀ ਤੁਸੀਂ ਮਾਰਕੀਟ ਦੇ ਵਿੱਚੋਂ ਲੈ ਕੇ ਟਰਾਈ ਕਰ ਸਕਦੇ ਜੇ। ਕਿਸਾਨ ਦੋਸਤੋ, ਜੇ ਤੁਸੀਂ ਐਸ ਸਟੇਜ ਤੇ ਵੀ ਹਫਤਾ ਹਾਲੇ ਝੋਨੇ ਨੂੰ ਲੱਗਣਾ ਵਾ ਨਿਸਰਦਿਆਂ, ਗੋਭਾਂ ਪੂਰੀਆਂ ਭਰੀਆਂ, ਕਿਸਾਨ ਕੈਮਰਾਮੈਨ ਸਾਹਿਬ ਆਇਓ, ਵਿਖਾ ਲਿਓ। ਆਹ ਗੋਭਾਂ ਵਿਖਾ ਲਿਓ ਜਿਹੜੀਆਂ ਭਰਨ ਡਈਆਂ, ਪੂਰੀਆਂ ਗੋਲ ਹੋ ਗਈਆਂ, ਮੋਟੀਆਂ ਹੋ ਗਈਆਂ, ਹੈਨਾ। ਅੱਗੇ ਵੀ ਸਾਰੀਆਂ ਹੋਣ ਡਈਆਂ ਉਹ ਬੂਟਿਆਂ ਦੀ। ਇਹ ਮੰਨ ਲਓ ਗੋਭਾਂ ਭਾਰੀਆਂ ਕਰਨੀਆਂ ਝੋਨਿਆਂ ਨੇ ਸ਼ੁਰੂ ਕਰਤੀਆਂ। ਇਸ ਸਟੇਜ ਤੇ ਜੇ ਤੁਸੀਂ ਆਪਣੇ ਖੇਤ ਦੇ ਵਿੱਚ ਸੀਥ ਬਲਾਈਟ ਦੇ ਕਾਰਨ ਕੋਈ ਦਵਾਈ ਲੈ ਕੇ ਜਾਂਦੇ ਜੇ, ਪੰਪ ਲੈ ਕੇ ਜਾਂਦੇ ਜੇ, ਤੇ ਨਾਲ ਤੇਲੇ ਵਾਲੀ ਦਵਾਈ ਜ਼ਰੂਰ ਪਾਇਓ, ਕਿਉਂਕਿ ਤੇਲਾ ਵੀ ਝੋਨੇ ਨੂੰ ਬਹੁਤ ਖਰਾਬ ਕਰਦਾ ਹੈ। ਇਸ ਸਟੇਜ ਤੇ ਹੀ ਨਾਲ ਤੁਸੀਂ ਤੇਲੇ ਲਈ ਥਾਇਮਥੌਕਸਮ ਲੈ ਲਓ, ਮੀਡਾ ਸੱਤਰ ਪਰਸੈਂਟ ਡਬਲਯੂ ਡੀ ਗਲੋਬਲ ਦੇ ਨਾਂ ਤੇ ਲੈ ਲਓ। ਜੇ ਤੁਹਾਨੂੰ ਲੱਗਦਾ ਵੀ ਸਾਡੇ ਖੇਤਾਂ ਦੇ ਵਿੱਚ ਤੇਲੇ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ, ਤੇ ਤੁਸੀਂ ਆਪਣੇ ਦੁਕਾਨਦਾਰ ਨਾਲ, ਜਿਹੜੇ ਦੁਕਾਨਦਾਰ ਨਾਲ ਤੁਸੀਂ ਵਰਤਦੇ ਜੇ, ਜਿਹਦੇ ਕੋਲ ਦਵਾਈਆਂ ਲੈਂਦੇ ਜੇ, ਉਹਦੇ ਨਾਲ ਬਹਿ ਕੇ ਵੀ ਤੇਲੇ ਦੇ ਸੰਦਰਭ ਦੇ ਵਿੱਚ ਸਲਾਹ ਕਰ ਸਕਦੇ। ਡਾਈਨੋਟੀਫਰੋਨ, ਪਾਈਮੈਟਰਾਜਿਨ, ਬੜੇ ਟੈਕਨੀਕਲ, ਇਹਨਾਂ ਟੈਕਨੀਕਲਾਂ ਦੇ ਕੰਬੀਨੇਸ਼ਨ ਵੀ ਆਉਣੇ ਸ਼ੁਰੂ ਹੋ ਗਏ ਆ। ਇੱਕ ਵਲੈਕਸੀਓ ਦੇ ਨਾਂ ਤੇ ਬਾਸਫ ਨੇ ਵੀ ਨਵਾਂ ਟੈਕਨੀਕਲ ਦੇ ਦਿੱਤਾ ਹੈ, ਲਗਭਗ ਕੋਸਟਿੰਗ ਵੀ ਉਹਦੀ ਜ਼ਿਆਦੀ ਹੈ, ਤੇ ਉਹ ਕਲੇਮ ਫਿਰ ਕਰਦੇ ਆ ਅਠਾਈ ਦਿਨ ਮਹੀਨੇ ਦਾ ਵੀ ਇੱਕ ਵਾਰ ਪਾ ਦਿਓ, ਅਗਲੇ ਆਉਣ ਵਾਲੇ ਸਤਾਈ ਅਠਾਈ ਦਿਨ ਤੋਂ ਮਹੀਨੇ ਤੱਕ ਤੁਹਾਡੇ ਖੇਤ ਦੇ ਵਿੱਚ ਕੋਈ ਤੇਲਾ ਵੀ ਨਹੀਂ ਆਏਗਾ। ਸਸਤਾ ਤੇ ਮਹਿੰਗਾ ਸੌ ਰੁਪਈਏ ਤੋਂ ਲੈ ਕੇ ਤੇਰਾਂ ਸੌ ਰੁਪਈਏ ਤੱਕ ਦੇ ਤੇਲੇ ਵਾਲੀਆਂ ਚੀਜ਼ਾਂ ਤੁਹਾਨੂੰ ਮਾਰਕੀਟ ਚੋਂ ਮਿਲ ਜਾਣੀਆਂ। ਆਪਣੇ ਖੇਤ ਦੇ ਹਾਲਾਤਾਂ ਦੇ ਹਿਸਾਬ ਨਾਲ ਤੁਸੀਂ ਉਹ ਵੀ ਨਾਲ ਪਾ ਸਕਦੇ ਜੇ। ਜਿਸ ਤਰ੍ਹਾਂ ਇਹ ਖੇਤ ਨਸਾਰੇ 'ਚ ਹੈ, ਸੋਕਾ ਲਵਾਉਣ ਤੋਂ ਬਾਅਦ 'ਚ ਇਹਨੂੰ ਪਾਣੀ ਦਿੱਤਾ ਹੈ, ਤੇ ਕਿਸਾਨ ਭਰਾਓ, ਐਸ ਸਟੇਜ ਤੇ ਝੋਨੇ ਨੂੰ ਲਗਾਤਾਰ ਪਾਣੀ ਦੇਣ ਦੀ ਲੋੜ ਨਹੀਂ ਹੈ। ਅੱਜ ਪਾਣੀ ਦੇ ਦਿੱਤਾ ਹੈ, ਫਿਰ ਵਿੱਚ ਤਿੰਨ ਚਾਰ ਦਿਨ ਨਾ ਦਿਓ, ਫਿਰ ਦੇ ਦਿਓ, ਫਿਰ ਵਿੱਚ ਪੰਜ ਚਾਰ ਦਿਨ ਨਾ, ਲਗਾਤਾਰ ਪਾਣੀ ਖਿਲਾਰਨ ਦੀ ਝੋਨੇ ਦੇ ਵਿੱਚ, ਜਿਹੜਾ ਝੋਨਾ ਪੰਜਾਹ ਦਿਨ ਤੋਂ ਬਾਹਰ ਹੋ ਗਿਆ, ਲੋੜ ਨਹੀਂ ਹੈ। ਪਾਣੀ ਰੈਗੂਲਰ ਨਾ ਦਿਓ। ਜਦੋਂ ਝੋਨਾ ਨਸਾਰੇ 'ਚ ਆਏਗਾ, ਉਦੋਂ ਨਮੀ ਦਾ ਪੂਰਾ ਵਧੀਆ ਖਿਆਲ ਰੱਖਿਓ ਵੀ ਸਾਡੇ ਝੋਨੇ ਨੂੰ ਨਮੀ ਦੀ ਦਿੱਕਤ ਨਾ ਬਣੇ, ਮਤਲਬ ਸੁੱਕਾ ਨਾ ਰਹਿ ਜੇ। ਉਦੋਂ ਤੁਸੀਂ ਦੋ ਚਾਰ ਪੰਜ ਦਿਨ ਲਈ ਪਾਣੀ ਦੇ ਸਕਦੇ, ਪਰ ਫਿਰ ਥੱਲੇ ਲਾ ਕੇ ਫਿਰ ਨਵਾਂ ਪੁਰਾਣਾ ਪਾਣੀ ਨੂੰ ਕਰਦੇ ਰਹੋ। ਮੈਂ ਸੋਚਦਾ ਵੀ ਜੇ ਐਸ ਸਟੇਜ ਤੇ ਆਪਾਂ ਢੋਲੀ ਲੈ ਕੇ ਜਾਣਾ ਹੈ ਸਪਰੇਅ ਕਰਨ, ਤੇ ਕੋਈ ਨਾ ਕੋਈ ਪੀਜੀਆਰ ਚਾਹੇ ਉਹ ਅਮੀਨੋ ਐਸਿਡ ਬੇਸ ਹੈ, ਚਾਹੇ ਉਹ ਪੋਟਾਸ਼ ਬੇਸ ਹੈ, ਤੁਸੀਂ ਉਹ ਜ਼ਰੂਰ ਆਪਣੇ ਖੇਤ ਦੇ ਵਿੱਚ ਪਾਇਓ। ਜੇ ਤੁਸੀਂ ਨਹੀਂ ਵੀ ਪਾਉਂਦੇ, ਕੋਈ ਗੱਲ ਨਹੀਂ, ਤੁਸੀਂ ਮੇਰੇ ਕਹਿਣ ਤੇ ਮਾਰਕੀਟ ਦੇ ਵਿੱਚੋਂ ਜ਼ੀਰੋ ਨੌਂ ਛਿਆਲੀ ਲੈ ਕੇ ਜਾਂ ਲਾਲਗਿਰੀ ਲੈ ਕੇ ਜਾਂ ਨਿਊਟਰੀ ਫਾਈਟ ਲੈ ਕੇ ਜਾਂ ਜ਼ਾਰਾ ਦੇ ਇੱਕ ਦੋ ਪ੍ਰੋਡਕਟ ਚੰਗੇ ਆਉਂਦੇ ਆ ਪੋਟਾਸ਼ ਬੇਸ, ਜਾਂ ਵਿਸੋਲ ਨਾਂ ਦਾ ਰਾਮ ਸਾਈਡ ਦਾ ਪ੍ਰੋਡਕਟ ਆਉਂਦਾ ਪੋਟਾਸ਼ ਬੇਸ, ਪੋਟਾਸ਼ ਬੇਸ ਜ਼ੀਰੋ ਨੌਂ ਛਿਆਲੀ ਚ ਬੋਰਨ ਵੀ ਹੈਗਾ, ਮੈਗਨੀਸ਼ੀਅਮ ਵੀ ਥੋੜਾ ਐਡ ਕੀਤਾ ਉਹਨਾਂ ਨੇ। ਮਤਲਬ ਕੁਝ ਬਹੁਤ ਵਧੀਆ ਮੋਲੀਕਿਊਲ ਆਉਂਦੇ ਆ, amino acid base, seaweed base. ਕਹਿਣ ਦਾ ਭਾਵ ਕੀ ਹੈ ਕਿ ਪਲਾਂਟ ਨੂੰ ਜੇ ਤੁਸੀਂ ਇਸ ਸਟੇਜ ਤੇ ਫੰਗੀਸਾਈਡ ਦੇ ਨਾਲ, ਤੇਲੇ ਵਾਲੀ ਦਵਾਈ ਦੇ ਨਾਲ ਐਕਸਟਰਾ ਐਨਰਜੀ ਲਈ, ਐਕਸਟਰਾ ਤਾਕਤ ਬਣਾਉਣ ਲਈ ਕੋਈ ਚੀਜ਼ ਆਪਣੇ ਕੋਲੋਂ ਦਿੰਦੇ ਜੇ, ਤੇ ਉਹ ਜਿਹੜਾ ਤੁਸੀਂ ਪਾਕਟ ਚੋਂ ਖਰਚਾ ਲਾ ਰਹੇ ਜੇ ਤਿੰਨ ਚਾਰ ਸੌ ਰੁਪਈਆ, ਉਹਨੂੰ ਤੁਹਾਡਾ ਖੇਤ ਰੱਖੇਗਾ ਨਹੀਂ, ਤੁਹਾਨੂੰ ਦਸ ਗੁਣਾ ਕਰਕੇ ਮੋੜੇਗਾ। ਤੁਸੀਂ ਕਿੱਲਾ ਕਿੱਲਾ, ਦੋ ਦੋ ਕਿੱਲੇ ਨਸਾਰਾ ਆਉਣ ਤੋਂ ਹਫ਼ਤਾ ਪਹਿਲਾਂ ਇਸ ਚੀਜ਼ ਨੂੰ ਵੀ ਆਪਣੇ ਖੇਤ ਦੇ ਵਿੱਚ ਟਰਾਈ ਕਰਕੇ ਮੇਰੇ ਨੰਬਰ ਤੇ ਮੇਰੇ ਨਾਲ ਨਤੀਜੇ ਸਾਂਝੇ ਕਰਿਓ। ਝੋਨੇ ਦੇ ਸੰਦਰਭ 'ਚ, ਬਾਸਮਤੀ ਦੇ ਸੰਦਰਭ 'ਚ ਤੁਹਾਡੀ ਕੋਈ ਵੀ ਇਨਕੁਆਇਰੀ ਹੋਵੇ ਕਿਸਾਨ ਭਰਾਓ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿੰਨਵੇਂ ਇੱਕ ਸੌ ਅਠਾਸੀ ਤੇ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪੋਜ਼ਿਟਿਵ ਰਿਹਾ ਕਰੋ, ਚੰਗੇ ਲੋਕਾਂ ਦਾ ਸਾਥ ਰੱਖੋ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।